ਬਈ ਮਨਜਿੰਦਰਾ, ਅੱਜ ਤੈਨੂੰ ਮੈਂ ਕੈਨੇਡਾ ਵਾਲੇ ਬੰਦੇ ਦੇ ਘਰੇ ਲੈ ਕੇ ਆਇਆ ਕਦੇ ਹੈਂ।
ਹਾਂਜੀ। ਹਾਂ,
ਪਹਿਲਾਂ ਮੈਨੂੰ ਕੋਟੀ ਦੱਸ ਕਿਵੇਂ
ਕੋਟੀ ਜਮਾ ਇੱਕ ਨੰਬਰ ਅਸਲੀ ਵਾਲੀ ਆ।
ਲੱਗਦਾ ਤੂੰ ਮੈਨੂੰ? ਐਂ ਲੱਗਦਾ ਨਾ ਵੀ ਕਪਿਲ ਦੇਵ ਹੁਣੀ ਜਦੋਂ ਖੇਡਦੇ ਹੁੰਦੇ ਟੈਸਟ ਮੈਚ ਉਦੋਂ ਐਂ ਲੱਗਦਾ ਹੁੰਦੇ ਨੇ ਹੈ ਪ੍ਰੀਤ, ਵਿਰਾਟ ਕੋਹਲੀ ਹੁਣੀ ਜਦੋਂ ਟੈਸਟ ਮੈਚ ਖੇਡਦੇ ਉਦੋਂ ਐਂ ਪਾਈਆਂ ਹੁੰਦੀਆਂ ਹਨਾ।
ਹਾਂ ਹਾਂ,
ਨਹੀਂ ਕਿਵੇਂ ਜੱਚ ਰਹੀ ਹੈ ਗੱਲਬਾਤ?
ਬਹੁਤ ਸੋਹਣੀ।
ਕਮੈਂਟ ਕਰਿਓ ਮਾੜਾ ਜਿਹਾ। ਤੂੰ ਮਨਜਿੰਦਰਾ ਆ ਜਾ, ਤੈਨੂੰ ਦਿਖਾ ਕੇ ਲਿਆਵਾਂ ਘਰ ਯਾਰ। ਤੂੰ ਕਾਹਨੂੰ ਗੱਲਾਂ ਕਰਦਾ ਯਾਰ, ਤੈਅ ਤੋੜੀ ਪਈ ਆ।
ਹੂੰ,
ਦੇਖ ਕੋਠੀ ਓਏ, ਹੈਂ
ਸਹੀ ਗੱਲ ਹੈ।
ਐ ਮਰਸਡੀ ਖੜੀ ਐ ਇੱਥੇ, ਹੈਂ। ਦੇਖ ਪੂਲ ਪਾਲ ਬਣਿਆ, ਕਰ ਗੱਲ।
ਹਾਂ,
ਆਹ ਦੇਖ, ਐ ਕਾਟੋ ਖੇਡਦੀ ਫਿਰਦੀ ਆ ਓਏ ਕਾਟੋ। ਆਹ ਦੇਖ ਮਨਜਿੰਦਰਾ, ਆਹ ਦੇਖ, ਆਹ ਦੇਖ, ਆ ਪੈ ਪੂ ਕੇ ਐ ਪੂਰਾ ਪਖੰਡ ਕਰਨ ਨੂੰ ਪ੍ਰੀਤ, ਐ ਕੁਰਕਰਿਆਂ ਦਾ ਇੱਥੇ ਰੱਖ ਕੇ ਪੈਕਟ ਹੈਂ।
ਸਹੀ ਗੱਲ ਆ। ਤਾਂ ਗਰਮੀਆਂ ਦਾ ਨਜ਼ਾਰਾ ਇੱਥੇ ਜੇ ਮਰਜੀ ਪੈ ਕੇ। ਹਾਂ ਹਾਂ,
ਇੱਧਰ ਮਾੜਾ ਜਿਹਾ ਦੇਖ, ਪੂਲ ਪਾਲ ਚ ਐ ਮਾਰ ਕੇ ਇੱਥੋਂ ਦੀ ਐ ਚੜ ਕੇ ਆ ਜਾ।
ਸਹੀ ਗੱਲ।
ਲੈ ਤੂੰ ਤੇ ਅੰਦਰੋਂ ਵੀ ਦੇਖ ਕੇ ਫਿਰ ਆ ਜਾ, ਆ ਜਾ।
ਚਲੋ ਅੰਦਰ ਵੀ ਦੇਖ ਲੈਂਦੇ ਬਾਈ।
ਹੈਂ ਲੈ ਵੀ ਤੂਤੇ ਨੂੰ ਅਸੀਂ ਅੰਦਰੋਂ ਵੀ ਘਰ ਦਿਖਾ ਕੇ ਲਿਆਉਣਾ। ਇੱਧਰ ਨੂੰ ਨਹੀਂ ਜਾਣਾ, ਐ ਨੂੰ ਜਾਣਾ। ਆ ਜਾ। ਆਹ ਦੇਖੋ, ਜੇ ਕਿਸੇ ਨੇ ਆਹ ਵੀ ਲੈਣਾ ਨਾ, ਤੁਹਾਨੂੰ ਆਹ ਵੀ ਮਿਲ ਜੂਗਾ ਸ਼ੂਟ ਸ਼ਾਟ ਕਰਨ ਵਾਸਤੇ ਪ੍ਰੀਤ। ਹੈਂ ਤੂੰ ਦੇਖ ਯਾਰ, ਇੱਕ ਗੱਲ ਹੋਰ ਦੇਖ, ਕਲਰ ਕੰਬੀਨੇਸ਼ਨ ਵਾਲੀ ਤਹਿ ਤੋੜੀ ਪਈ ਆ। ਇੱਧਰਲੇ ਪਾਸੇ ਆ ਦੇਖੋ, ਆਹ ਕਿਚਨ ਬਣੀ ਆ,
ਹੂੰ,
ਆਹ ਇੱਧਰ ਬੈੱਡਰੂਮ ਹੀ ਆ, ਆਹ ਬੈੱਡਰੂਮ ਬਣਿਆ। ਇਹ ਵੀ ਕਿਸੇ ਜੇ ਮੰਨ ਕੇ ਚੱਲੋ ਵੀ ਕੋਈ ਬੰਦਾ ਲੈਣਾ ਚਾਹੁੰਦਾ ਨਾ ਡੰਗ ਦਿਹਾੜੀ ਵਾਸਤੇ, ਵੀ ਸਾਨੂੰ ਆਹ ਵੀ ਚਾਹੀਦਾ ਫਿਲਮਾਂਕਣ ਵਾਸਤੇ ਜਾਂ ਰੈਸਟ ਰੂਸਟ ਕਰਨ ਵਾਸਤੇ, ਤਾਂ ਇਹ ਵੀ ਧੂਤਿਆ ਮਿਲ ਜਾਣਾ।
ਸਹੀ ਆ।
ਆ ਜਾ। ਆਹੋ, ਧੂਤਾ ਨਾ ਕੇਸ ਕਰ ਦੇਵੇ ਤੇਰੇ ਤੇ ਵੀ ਸਾਡਾ ਕਾਪੀਰਾਈਟ ਚੱਕ ਲਿਆ।
ਨਹੀਂ, ਆਪਾਂ ਨੂੰ ਮਿਲਣਾ ਕਿਸੇ ਦਿਨ ਕੋਈ ਮਿਲਾਂਗੇ।
ਮਿਲਾਂਗੇ ਧੂਤੇ ਨੂੰ, ਮਿਲਣ ਚੱਲਾਂਗੇ ਆਪਾਂ, ਮਿਲਣ ਚੱਲਾਂਗੇ।
ਹੂੰ,
ਲੈ ਫਿਰ ਹੁਣ ਆਪਾਂ ਉਧਰ ਨੂੰ ਦਿਖਾਈਏ ਪ੍ਰੀਤ ਮਾੜਾ ਜਿਹਾ।
ਫਰੀਦ ਦਾ
ਆ ਜਾ ਅੰਦਰ, ਗਾਂਹ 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 ਦਿਖਾਉਣਾ ਤੈਨੂੰ ਮੈਂ, ਗਾਂਹ ਦਿਖਾਉਣਾ।
ਵੀ ਕੋਈ ਰਿਸ਼ਤੇਦਾਰ ਆਇਆ ਖੁਸ਼ ਪੂਰਾ।
ਉਰੇ ਆ, ਉਰੇ। ਕਿਵੇਂ ਬਾਈ, ਸਤਿ ਸ੍ਰੀ ਅਕਾਲ। ਆ ਜਾ, ਆ ਜਾ ਮਨਜਿੰਦਰ।
ਹੋਰ ਬਾਈ, ਆ ਨੈਟ ਲਾਇਆ ਵਾ।
ਮਨਜਿੰਦਰ ਓਏ ਗਰਮੀਆਂ ਚ ਆਇਆ ਕਰੀਏ ਇੱਥੇ ਓਏ ਬਾਈ ਕੋਲੇ, ਹੈਂ ਗਰਮੀਆਂ ਚ ਆਇਆ ਕਰੀਏ।
ਹਾਂ, ਸਹੀ ਆ ਜੀ।
ਇਹ ਤੂੰ ਆਹ ਦੇਖ, ਆਹ ਦੇਖ ਕਿਹੜੀ ਗੱਲ ਵਾਸਤੇ ਬਣਾਇਆ। ਆਹ ਦੇਖ, ਤੈਂ ਤੋੜੀ ਪਈ ਆ ਯਾਰ। ਆਹ ਤਾਂ ਜਮਾਂ ਹੀ ਇੱਥੇ ਆ ਕੇ ਜਮਾਂ ਹੀ ਪੁਰਾਣੇ ਜ਼ਮਾਨੇ ਚ ਆ ਗਏ।
ਉਹ ਮਗਰ ਉਧਰ ਬਾਰਬੀਕਿਊ ਆ ਮੇਰੇ ਹਿਸਾਬ ਨਾਲ।
ਹੈਂ ਹੈਂ ਉਧਰ ਆਹ ਦੇਖ ਤੂੰ ਪ੍ਰੀਤ, ਇੱਥੋਂ ਦੇਖ ਓਏ।
ਉਹ
ਓ ਹੋ ਹੋ ਹੋ, ਆਹ ਗੱਲਬਾਤ, ਓ ਹੋ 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 ਹੋ।
ਤਾਂ ਵਿਰਾਸਤ ਹੀ ਸਾਂਭ ਕੇ ਰੱਖੀ ਵੀ ਆ।
ਕਿਉਂ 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 ਪਈਆਂ ਤੋੜੀਆਂ ਤੈਂ? ਹਾਂ,
ਹੂੰ,
ਕਿਸੇ ਬੰਦੇ ਨੂੰ ਨਹੀਂ ਪਤਾ। ਲੈ ਸਾਡੇ ਏਰੀਏ ਦੇ ਵਿੱਚ, ਬੁੱਟਰ ਪਿੰਡ ਦੇ ਵਿੱਚ ਨਾ ਸੱਜਣੋ, ਕਿਸੇ ਬੰਦੇ ਨੂੰ ਨਹੀਂ ਪਤਾ ਸਾਡੇ ਏਰੀਏ 'ਚ ਵੀ ਬੁੱਟਰ ਪਿੰਡ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ ਐਡੀ ਤਕੜੀ ਲੋਕੇਸ਼ਨ ਆ ਜਿਹੜੀ ਬਣੀ ਵੀ ਆ, ਵੀ ਜਿਹੜਾ ਜਿੱਥੇ ਸ਼ੂਟ ਵੀ ਕਰਨ ਆਉਂਦੇ ਆ। ਅਸਲ ਦੇ ਵਿੱਚ ਨਾ ਇਹ ਪਹਿਲਾਂ ਬਾਈ ਨੇ ਲੋਕੇਸ਼ਨ ਸੋਚ ਕੇ ਨਹੀਂ ਬਣਾਈ ਲੋਕੇਸ਼ਨ, ਜਿਹੜੀ ਗੱਲ ਸਹੀ ਆ। ਬਾਈ ਨੇ ਇਹ ਲੋਕੇਸ਼ਨ ਨਾ ਸਿਰਫ ਬਣਾਈ ਸੀ ਆਪਦੇ ਆਨੰਦ ਲੈਣ ਨੂੰ, ਉਦੋਂ ਬਾਅਦ ਉਹਨੂੰ ਕਹਿਣ ਲੱਗ ਗਏ ਸਟੂਡੀਓ ਵਾਲੇ ਵੀ ਬਾਈ ਯਾਰ ਤੂੰ ਤਾਂ ਸਵਾਦ ਲੈਣ ਲਈ ਬਣਾਈ ਬਣਾਈ ਆ ਮਨਜਿੰਦਰ, ਹਨਾ? ਤੂੰ ਦੇਖੀ ਪ੍ਰੀਤ ਇੱਧਰਲੇ ਪਾਸੇ ਮਾੜਾ ਮਾਰੇ ਚਵਾਰਿਆਂ ਚਵੂਰਿਆਂ ਜਿਹਾਂ ਤੇ ਸੀਨ ਹੈ।
ਤਾਂ ਦੇਖੋ ਤਾਂ।
ਆਹ ਬਾਈ ਨੇ ਅਸਲ ਦੇ ਵਿੱਚ ਪਹਿਲਾਂ ਉਹੀ ਬਣਾਏ ਸੀ ਤੇ ਹੁਣ ਇਹ ਮਤਲਬ ਲੋਕੇਸ਼ਨ ਆ, ਹੁਣ ਵੀ ਬਾਈ ਕੋਈ ਬੜਾ ਪ੍ਰੋਫੈਸ਼ਨਲ ਨਹੀਂਗਾ, ਜਾਇਜ਼ ਜੇ ਰੇਟ ਤੇ ਹੀ ਮਤਲਬ ਕਹਿਣ ਦਾ ਕੋਈ ਗੱਲ ਨਹੀਂ ਯਾਰ, ਮੈਂ ਤਾਂ ਬਣਾਈ ਆਪਦਾ ਸਵਾਦ ਲੈਣ ਨੂੰ, ਤੁਸੀਂ ਵੀ ਜੇ ਆਨੰਦ ਲੈਣਾ।
ਹੂੰ। ਆ ਪੁਰਾਣੇ ਜਿਵੇਂ ਬੁੜੇ ਬਾੜੇ ਨਹੀਂ ਬੈਠੇ ਹੁੰਦੇ ਇੱਥੇ ਆਏ ਪਿੰਡ 'ਚ ਵੜਦੇ ਨੇ ਵਿਚਾਲ ਲਈ ਕੀ ਧਰਮਸ਼ਾਲਾ।
ਆਹ ਦੇਖੋ ਪ੍ਰੀਤ, ਹੈ ਓਏ
ਪੂਰਾ ਖੁੱਲਾ ਬਣਾਇਆ ਵਾ ਇਹ।
ਪੂਰਾ ਪੂਰਾ ਖੁੱਲਾ ਬਣਾ। ਅਸਲ 'ਚ ਨਾ ਪਤਾ ਚੱਕਰ ਕੀ ਆ ਪ੍ਰੀਤ, ਬਾਈ ਨਾ ਢਿੱਲੋਂ ਆਪ ਬਹੁਤ ਪੁਰਾਣਾ ਨਾ ਕੈਮਰਾਮੈਨ ਆ।
ਆਹ ਦੇਖ ਇੱਧਰ ਵੜ।
ਹੈਂ, ਆਹ ਦੇਖ ਬਾਈ ਨਾ ਆਪ ਮਨਜਿੰਦਰ ਬਾਈ ਨਾ ਪੁਰਾਣਾ
ਹਾਂ
ਸੰਨ 92 93 ਦਾ ਆਪ ਕੈਮਰਿਆਂ ਦਾ ਕੰਮ ਕਰਦਾ, ਪਹਿਲਾਂ ਤੋਂ ਸਟੂਡੀਓ ਦਾ ਕੰਮ ਕੀਤਾ ਵਾ ਬਾਈ ਨੇ ਆਪ ਦਾ।
ਹਾਂ, ਤਾਂ
ਤੇ ਕੈਨੇਡਾ ਦੇ ਵਿੱਚ ਵੀ ਬਾਈ ਅਸਲ ਦੇ ਵਿੱਚ ਪ੍ਰੋਫੈਸ਼ਨਲ ਵੀਡੀਓਗ੍ਰਾਫਰ ਹੀ ਸੀਗਾ ਉੱਥੇ ਵੀ।
ਤਾਂਹੀਓ ਗੱਲਾਂ ਵਾਲੀਆਂ ਕੈਮਰੇ ਦੀ ਵਾਲੀਆਂ ਕਰੀ ਜਾਂਦੇ,
ਉਹਨੇ ਦੇਖਿਆ ਇੱਧਰ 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 ਗੱਡੇ 'ਚ ਵੱਜੇਗਾ, ਗੱਡੇ 'ਚ ਵੱਜੇਗਾ। ਹਾਂ ਹਾਂ,
ਤਾਂਹੀਓ ਕੈਮਰੇ ਦੀਆਂ ਗੱਲਾਂ ਵਾਲੀਆਂ ਕਰੀ ਜਾਂਦੇ।
ਉਹ ਕੈਮਰੇ ਤਾਂ ਹੁਣ ਵੀ ਤੈਨੂੰ ਮੈਂ ਦਿਖਾਊਂ, ਉਹ ਤਾਂ ਕੈਮਰੇ ਉਹਦੇ ਕੋਲੇ ਪਏ ਆ ਪ੍ਰੀਤ ਐਡੇ ਐਡੇ, ਉਹ ਬੋਰੀ ਦੇ ਵਿੱਚ ਕੈਮਰਾ ਹੀ ਇੱਕ ਪਊਗਾ।
ਹਾਂ, ਅੱਖ ਆਈ ਵਾਲੇ।
ਹੈਂ, ਆ ਜਾ ਇੱਧਰ ਆ, ਆਹ ਦੇਖ ਲੈ, ਐਡਾ ਵੱਡਾ ਸਿਸਟਮ ਤੁਸੀਂ ਦੇਖੋ, ਹਜੇ ਸਾਡੇ ਤੋਂ ਨਾ ਘੁੰਮਣ ਵਾਲਾ ਰਹਿ ਜਾਣਾ ਹੈ। ਆਹ ਦੇਖ ਲੈ, ਦੇਖ ਮਾਰਕੀਟ ਬਣਾਈ ਓਏ ਭੈਣਾ, ਕਮਾਲ ਕੀਤੀ ਪਈ ਹੈ ਯਾਰ।
ਹੂੰ। ਹਾਂ ਹਾਂ,
ਹੈਂ, ਤੇ ਆਹ ਕੀ ਬਣਾਇਆ?
ਦਿਲ ਆਪਣੇ ਨਾਲ ਭੈਣ
ਆਹ ਮਜਲਸ, ਆਹ
ਨਹੀਂ, ਇਹ ਤਾਂ ਬਹਿਣ ਬੂਹਣ ਨੂੰ ਚਾਰ ਚਾਹ ਚੂ ਪੀਣ ਨੂੰ।
ਕੀ ਹੈ? ਫੋਟੋ ਫਾਟੋ। ਮੈਂ ਤਾਂ ਨਾ ਪ੍ਰੀਤ ਆਪਣੀ ਇੰਟਰਵਿਊ ਕਰਨ ਨੂੰ ਬੜਾ ਸੈੱਟ ਹੈ ਜਗਾਰਾ ਹੈ ਕਿ ਨਹੀਂ?
ਆਹ ਦੁਕਾਨ।
ਪੂਰਾ ਭਰਿਆ ਬਾਜ਼ਾਰ ਆ ਯਾਰ, ਬਾਜ਼ਾਰ ਬਣਾਇਆ। ਤੇ ਆ ਕਾਹਦੇ ਵਾਸਤੇ ਬਣਾਈ ਫਿਰ?
ਹੂੰ।
ਆ ਵੀ ਫੋਟੋ ਫਾਟੋ ਖਿੱਚਣ ਨੂੰ ਹੀ ਹਨਾ ਐ ਬਣਾਈ ਬਰਾਂਦਰੀ।
ਹਾਂ,
ਲੈ ਯਾਰ, ਹੋਰ ਤਾਂ ਹੋਰ ਮਨਜਿੰਦਰਾ, ਮੈਂ ਤਾਂ ਭੁਲੇਖਾ ਖਾ ਗਿਆ। ਤੈਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਜਿਹੜੀ ਜਮਾਂ ਹੈਰਾਨ ਕਰ ਦੂਗੀ ਤੈਨੂੰ।
ਅੱਛਾ ਜੀ।
ਆਹ ਬਾਥਰੂਮ ਆ,
ਨਹੀਂ,
ਬਾਥਰੂਮ ਆ, ਆਹ ਬਾਥਰੂਮ ਆ,
ਇੰਨੇ ਸਾਰਾ ਲਾਏ ਪਏ ਤਾਂ ਐਂਡਲ।
ਦੇਖ ਲਾ ਲੈ ਯਾਰ, ਬਾਥਰੂਮਾਂ ਦੀ ਤਾਂ ਥੋੜੀ ਪਈ ਆ ਯਾਰ, ਬੰਦੇ ਨੇ ਕੰਮ ਕੀਤਾ ਦੇਖ। ਆਹ ਬਾਥਰੂਮ ਆ ਯਾਰ, ਤੂੰ ਬੰਦੇ ਨੂੰ ਯਕੀਨ ਨਹੀਂ ਆਉਂਦਾ, ਬਾਥਰੂਮ ਆ, ਦੇਖ ਲਾ, ਆਹ ਦੇਖ ਲਾ।
ਇਹ ਤਾਂ ਐਂ ਲੱਗਦਾ ਇੱਥੇ ਵੀ ਫੋਟੋ ਇਹ ਲੋਕੇਸ਼ਨ ਤੇ।
ਹੈਂ, ਹਾਂ ਤੂੰ ਦੇਖ ਲੈ ਬਾਥਰੂਮ ਏਡੇ ਤਕੜੇ ਬਣਾਏ ਵੇ। ਆ ਜਾ ਇੱਧਰ ਦੇ ਪਾਸੇ, ਤੈਨੂੰ ਹੋਰ ਦਿਖਾ ਕੇ ਲਿਆਉਣਾ ਇੱਕ ਚੀਜ਼।
ਹੂੰ
ਚੱਲਦੇ ਆ ਚੱਲਦੇ ਆ, ਇੱਧਰਲੇ ਪਾਸੇ ਲੈ ਕੇ ਚੱਲਦਾ।
ਹੂੰ। ਸਫਾਈ ਦਾ ਬਹੁਤ ਧਿਆਨ ਰੱਖਿਆ ਬਾਈ ਦਾ।
ਇਹ ਅਸਲ ਦੇ ਵਿੱਚ ਨਾ ਸਫਾਈ ਦਾ ਤਾਂ ਹੈਗਾ ਹੀ ਹੈਗਾ ਨਾ, ਅਸਲ ਦੇ ਵਿੱਚ ਨਾ ਇਹ ਬਾਈ ਦਾ ਪਹਿਲਾਂ ਇਹ ਸਾਰਾ ਬਾਗ ਸੀਗਾ, ਇਹ ਸਾਰਾ ਬਾਗ ਹੀ ਸੀਗਾ।
ਹਾਂਜੀ। ਅੱਛਾ ਜੀ।
ਇੱਥੇ ਅਮਰੂਦਾਂ ਦਾ ਬਾਗ ਸੀਗਾ ਬਾਈ ਦਾ, ਤੇ ਅਮਰੂਦਾਂ ਦੇ ਬਾਗ ਚੋਂ ਆਹ ਹਿੱਸਾ ਇਹਨੇ ਬਾਈ ਨੇ ਅਮਰੂਦਾਂ ਦੇ ਬਾਗ ਚੋਂ ਰੱਖ ਲਿਆ।
ਹੂੰ।
ਆ ਟਰੈਕਟਰ ਟਰੂਟਰ, ਜੀਪਾਂ ਜੂਪਾਂ, ਜਾਮੇ, ਮੋਟਰਸਾਈਕਲ, ਸਕੂਟਰ ਆ ਜਿੰਨੇ ਵੀ ਆ, ਇਹ ਵੀ ਆ।
3600।
ਹੈਂ, ਹਾਂ, ਵੱਡੇ ਛੋਟੇ ਟਰੈਕਟਰ ਇਹ ਸਾਰੇ ਇੱਥੇ ਹੁਣ ਇਹ ਲੋਕੇਸ਼ਨ ਤੇ ਵਰਤ ਲੈਂਦੇ ਆ।
ਹੂੰ
ਤੇ ਉਦਾਂ ਮਤਲਬ ਜਦੋਂ ਹੁਣ ਬਾਈ ਨੂੰ ਅਸਲ 'ਚ ਸ਼ੌਂਕ ਨਾਲ ਕੀਤਾ ਸੀ ਕੰਮ, ਹੁਣ ਜਦੋਂ ਫਿਰ ਸਟੂਡੀਓ ਵਾਲੇ ਕਹਿਣ ਲੱਗ ਗਏ, ਫਿਰ ਬਾਈ ਨੇ ਕੁਛ ਚੀਜ਼ਾਂ ਇਹੋ ਜਿਹੇ ਸੈੱਟ ਬਣਾ ਲਏ ਪ੍ਰੀਤ, ਆਹ ਚੀਜ਼ਾਂ ਸਟੂਡੀਓ ਵਾਲਿਆਂ ਨੇ।
ਹੂੰ। ਆਹ ਡੈਕੋਰੇਸ਼ਨ ਦੇਖੋ, ਇਹਦਾ ਕੰਧਾਂ ਤੇ ਕਿੰਨੀ ਸੋਹਣੀ ਕੀਤੀ।
ਹਾਂ, ਇਹ ਹੁਣ ਬਾਈ ਨਾ ਥੋੜ੍ਹਾ ਜਾਇਜ਼ ਰੇਟਾਂ 'ਚ ਹੀ ਦੇ ਦਿੰਦਾ, ਐ ਨਹੀਂ ਗੱਲ ਤੇ। ਪਰ ਨਾ ਤੁਹਾਨੂੰ ਮੈਂ ਕੰਮ ਕੀਤੇ ਦੀ ਨਾ ਸ਼ੌਂਕ ਦੀ ਕਹਾਣੀ ਦਿਖਾਉਣਾ ਪ੍ਰੀਤ, ਤੂੰ ਦੇਖੀ ਆਹ ਮੇਕਅਪ ਰੂਮ ਬਣਾਤਾ ਬਾਈ ਨੇ, ਦੇਖੀ ਮੇਕਅਪ ਵਾਸਤੇ ਹੈਂ।
ਸਹੀ ਗੱਲ।
ਆਹ ਦੇਖੀ, ਇਹ ਇੱਧਰਲੇ ਪਾਸੇ ਤੈਨੂੰ ਮੈਂ ਦਫ਼ਤਰ ਦਿਖਾਉਣਾ, ਤੂੰ ਦਫ਼ਤਰ ਬਣਿਆ ਦੇਖ, ਦਫ਼ਤਰ ਦੇਖ ਬਣਿਆ, ਦੇਖ
ਹੂੰ, ਸਹੀ ਗੱਲ ਹੈ।
ਕੀਤਾ ਪਿਆ ਨਾ ਸਿਰਾ। ਅਗਲੇ ਦੇ ਦਫ਼ਤਰ 'ਚ ਆ ਕੇ ਬਹਿ ਕੇ ਗੱਲ ਕਰਨ ਨੂੰ ਵੀ ਦਿਲ ਕਰਦਾ।
ਹੂੰ
ਇੱਧਰ ਦੇਖ, ਇੱਕ ਆਹ ਆਈਟਮ ਬਣਾਈ ਦੇਖ ਪ੍ਰੀਤ, ਇਹ ਇੱਧਰਲੇ ਪਾਸੇ ਦੇਖ ਮਨਜਿੰਦਰਾ, ਆਹਾ ਓਏ ਆਹ ਸੇ ਇੱਧਰ ਵੀ ਆ ਲੈ ਪੁੱਤ ਦਾ ਹੈਂ।
ਕਮਰੇ ਆ, ਕਮਰੇ ਆ।
ਅੱਛਾ ਇਹ ਕਮਰੇ ਆ, ਨਹੀਂ ਊਂ ਵੀ ਫੋਟੋ ਖਿੱਚਣ ਨੂੰ ਵੀ ਕੀ ਆਂਦੇ ਆ
ਹੂੰ।
ਫੋਟੋ ਖਿੱਚਣ ਨੂੰ ਨਹੀਂ, ਉਹ ਐਕਸਟਰਾ ਕਮਰੇ ਵੀ ਆ ਪੂਰੇ ਪ੍ਰੋਪਰ।
ਇਹ, ਹੈਂ ਫੋਟੋ ਖਿੱਚਣ ਨੂੰ ਵੀ ਕੀ ਆਂਦੇ ਆ ਇਹ।
ਹਾਂ,
ਆਹ ਦੇਖ, ਆਹ ਦੇਖ ਓਏ, ਆਹ ਨਹੀਂ ਦੇਖਿਆ ਹਜੇ ਆਪਾਂ
ਜੰਗਲ।
ਜੰਗਲੀ ਸੀਨ।
ਆਹਾ ਲੈ ਕਰ ਗੱਲ,
ਹੂੰ, ਵੀ ਜੇ ਬੰਦਾ ਆ ਜੇ ਸਾਰਾ ਕੁਛ ਮਿਲੂਗਾ।
ਆਹ ਨਹੀਂ ਦੇਖਿਆ ਆ। ਮੇਰੇ ਹਿਸਾਬ ਨਾਲ ਤਾਂ ਫਿਰ ਆਪਾਂ ਵੀ ਨਹੀਂ ਸਾਰਾ ਕੁਝ ਦੇਖਿਆ। ਓਏ ਆਹ ਪੂਲ ਆ ਓਏ, ਆਹ ਇੱਧਰ ਕਿਸ਼ਤੀਆਂ ਕੁਸ਼ਤੀਆਂ ਫਿਰਦੀਆਂ,
ਹਾਂ।
ਲੇਕ,
ਲੇਕ ਬਣੀ ਆ
ਲੇਕ ਜੀ ਉਧਰ ਪੁਲ ਤੇ।
ਯਾਰ। ਆਹ ਤਾਂ ਬਣਨ ਨੂੰ ਹੀ ਬਹੁਤ ਟਾਈਮ ਲੱਗ ਗਿਆ ਹੋਊ ਪ੍ਰੀਤ।
ਹੂੰ।
ਅਕਸਰ ਕਾਨੇ ਕਿਤੇ ਏਡੇ ਏਡੇ ਬਣੇ ਬਣਾਏ ਤਾਂ ਨਹੀਂ ਲਾਤੇ
ਹਾਂ, ਪੂਰਾ ਤਿਆਰ ਕੀਤਾ ਜੰਗਲ।
ਹਨਾ। ਮਨਜਿੰਦਰਾ ਆ ਜਾ, ਤੈਨੂੰ ਤੰਬੂ ਦਿਖਾ ਕੇ ਲਿਆਵਾਂ ਮੱਲਾ।
ਹਾਂਜੀ। ਹੂੰ,
ਆ ਤਾਂ ਆਪਾਂ ਐਵੇਂ ਹੀ ਤੁਰੇ ਫਿਰਦੇ ਰਹੇ ਜੈਪੁਰ, ਉੱਥੇ ਜੋਧਪੁਰ ਆ, ਜੈਪੁਰ ਜੋਧਪੁਰ ਤਾਂ ਇਹਨਾਂ ਦਾ ਬਣਾਇਆ ਪਿਆ।
ਸਹੀ ਗੱਲ ਹੈ ਜੀ।
ਇੱਥੇ ਹੀ ਆ ਜਾ, ਆਈ ਲੰਘਿਆ, ਆਈ ਲੰਘਿਆ, ਆ ਜਾ।
ਹਾਂ
ਓ ਹੋ ਹੋ ਹੋ, ਆ ਦੇਖ ਓਏ, ਦੇਖ, ਕਰ ਗੱਲ, ਕਰ ਗੱਲ।
ਹਾਂ, ਸਹੀ ਗੱਲ।
ਆ ਚੀਜ਼ ਦਾ ਆਪਾਂ ਰੁਪਈਆ ਦਿੱਤਾ ਉੱਥੇ 18,000।
ਹਾਂ,
ਪ੍ਰੀਤ, ਇਹਦਾ 18,000 ਦਿੱਤਾ ਪੁੱਤ।
ਇੱਥੋਂ ਲਿਆ ਕੇ।
ਹਾਂ, ਤੇ ਇਹ ਮੈਨੂੰ ਇੰਨਾ ਪਤਾ ਵੀ ਇੱਥੇ ਸਾਰਾ ਕੁਝ ਮਿਲ ਜਾਣਾ ਤੇ ਇਦੋਂ ਘੱਟ ਪੈਸੇ ਲੱਗਣੇ ਆ।
ਹਾਂ ਆਪਣਾ
ਕੀ ਕਹਿੰਦਾ?
ਉਹ ਦੇਖੋ ਉਧਰ।
ਬਾਕੀ ਤੁਹਾਨੂੰ ਹਜੇ ਤਾਂ ਕੁਝ ਵੀ ਨਹੀਂ ਦਿਖਾਇਆ, ਤੂੰ ਗਾਂਹ ਚੱਲਦੇ। ਅਸੀਂ ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ ਇੱਧਰ ਓਏ ਪ੍ਰੀਤ, ਆਹ ਦੇਖ, ਆਹ ਆਈਟਮ, ਇਹਦੇ ਫੋਟੋ 'ਚ ਬੜੀ ਵਧੀਆ ਆਊਗੀ ਯਾਰ, ਫੋਟੋ 'ਚ ਤਾਂ ਸਿਰਾ ਹੋ ਜਾਣਾ, ਕੈਮਰਾਮੈਨਾਂ ਨੂੰ ਤਾਂ ਇਹ ਚੀਜ਼ ਦਿਸੂਗੀ। ਉਹ ਦੇਖ ਸਾਹਮਣੇ ਵਾਲਾ ਗੇਟ, ਉਹ
ਨਹੀਂ ਨਹੀਂ, ਇੱਥੇ ਬੈਠੋ ਤੁਸੀਂ, ਇੱਥੇ ਬੈਠੋ।
ਹੈਂ ਇੱਥੇ,
ਹਾਂ, ਅੱਗ ਉੱਗ ਮਚਾਈ ਹੋਵੇ ਰਾਤ ਨੂੰ।
ਓ ਹੋ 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 ਹੋ, ਆਏ ਇਹ ਮਨਜਿੰਦਰ ਆਹ ਕੇਸ ਅੱਗ ਵਾਲਾ।
ਹਾਂ, ਰਾਤ ਨੂੰ ਅੱਗ ਉੱਗ ਮਚਾਈ ਹੋਵੇ, ਮੂੰਗਫਲੀ ਮਾਫਲੀ ਹੋਵੇ ਲਿਆਂਦੀ ਵੀ।
ਹੂੰ ਹਾਂ, ਆ ਜਾ, ਆ ਜਾ। ਆ ਤੈਨੂੰ ਇਹ ਆ ਕੀ ਬਣਾਇਆ ਵਾ ਬਈ?
ਇਹ ਮਾੜਾ ਮੋਟਾ ਚੱਲੀ ਜਾਂਦਾ ਨਾ ਕੰਮ, ਬਣੀ ਵੀ ਜਾਂਦੀ ਹੈ।
ਹਾਂ, ਆ ਕੁਛ ਨਵਾਂ ਬਣੀ ਜਾਂਦਾ ਇੱਧਰਲੇ ਪਾਸੇ।
ਹੂੰ
ਤੇ ਆਹ ਦੇਖ, ਕਰ ਗੱਲ, ਆਹ ਦੇਖ ਬਣਿਆ ਓਏ।
ਆ ਇੱਧਰ ਵੀ ਦੇਖੋ, ਇਹਦੇ ਖੱਬੇ ਹੱਥ ਆ ਦੇ ਤਾਂ।
ਹਾਂ, ਆਹ ਦੇਖ ਲੈ।
ਇਹਨੂੰ ਕੀ ਕਹਿੰਦੇ ਹੁੰਦੇ ਆ?
ਓਏ ਆ ਇਹ ਤਾਂ ਉਹ ਬਣੀ ਆ ਮਤਲਬ ਹੈ ਚਰਚ, ਚਰਚ ਬਣੀ ਹੋਈ ਆ। ਆਹ ਇੱਧਰਲੇ ਪਾਸੇ ਲੈ, ਆਹ ਬਣਿਆ। ਇਹ ਇੱਕ ਇੱਧਰ ਜੇ ਵੀ ਮੈਨੂੰ ਦਿਖਦਾ ਕੁਛ।
ਹੂੰ
ਅੱਛਾ, ਉਹ ਤਾਂ ਸੇਮ ਉਹਦੇ ਨਾਲ ਦਾ ਹੀ ਬਣਿਆ ਪ੍ਰੀਤ।
ਹੂੰ ਹਾਂ, ਤੇ ਉਹਨੂੰ ਕੀ ਕਹਿੰਦੇ ਹੁੰਦੇ ਆਪਾਂ ਉੱਥੇ?
ਇਹ ਯਾਰ
ਕੀ ਨਾਂ ਲੈਂਦੇ ਹੁੰਦੇ ਐਂ, ਛੋਟਾ ਜਿਹਾ ਨਾਂ ਹੀ ਆ।
ਹੈਂ, ਆਹੋ ਯਾਰ, ਕਮੈਂਟ ਕਰਕੇ ਦੱਸਿਓ ਯਾਰ, ਅਸੀਂ ਭੁੱਲ ਜਾਂਦੇ ਆ। ਹੈ ਤਾਂ ਸਾਨੂੰ ਊਂ ਮੂੰਹ ਜੇ ਤੇ ਫਿਰਦਾ ਕੀ ਆਂਦੇ ਸੀਗੇ ਹੈਂ। ਤੇ ਆਹ ਦਰਵਾਜ਼ਾ ਦੇਖ ਪ੍ਰੀਤ, ਲੈ ਇਹ ਲੈ, ਆਹ ਦੇਖ ਕਰ ਗੱਲ ਬਈ।
ਹਾਂ, ਟੈਲੀਫੋਨ ਵਾਲਾ।
ਮੰਨ ਲਓ ਗੱਲ ਹੈਗੀ ਆ, ਇਹ ਸਾਰੀ ਲੋਕੇਸ਼ਨ ਇੱਕ ਤਾਂ ਬੁੱਟਰ ਪਿੰਡ 'ਚ ਆ, ਜ਼ਿਲ੍ਹੇ ਮੋਗੇ 'ਚ ਆ। ਤੇ ਸਭ ਤੋਂ ਵੱਡੀ ਗੱਲ ਆ ਵੀ ਬਾਈ ਜਾਇਜ਼ ਜੇ ਰੇਟ 'ਚ ਹੀ ਤੁਹਾਨੂੰ ਇਹ ਲੋਕੇਸ਼ਨ ਆ ਜਿਹੜੀ ਨਾ, ਇਹ ਤੁਹਾਨੂੰ ਮਿਲ ਜਾਣੀ ਆ।
ਹੂੰ ਹੂੰ
ਜੇ ਕੋਈ ਵੀ ਸੱਜਣ ਨੇ ਸ਼ੂਟ ਕਰਨਾ ਹੈ ਨਾ, ਓਏ ਇੱਧਰ ਦੀ ਨਾ ਗਏ ਨਹੀਂ ਆਪਾਂ
ਹਾਂ, ਮੈਂ ਇਹ ਰਹਿ ਹੀ ਗਿਆ ਪਾਰਟ ਜੀ।
ਪ੍ਰੀਤ, ਆਹ ਰਹਿ ਗਿਆ ਕੇਸ।
ਹਾਂ ਹਾਂ,
ਲੈ ਕਰ ਗੱਲ।
ਆਹ ਤਾਂ ਪੂਰੀ ਕੰਟੀਨ ਹੀ ਆ।
ਕੰਟੀਨ ਨੀ ਗੀ ਇਹ, ਲਲਕਰੇ ਮਾਰਨ ਵਾਲਾ ਕੇਸ ਆ। ਹਾਂ
ਹਾਂ ਹਾਂ
ਇਹਦਾ ਕਰਿਆਨੇ ਵਾਲੀ ਦਾ ਹੁੰਦਾ।
ਹਾਂ, ਕੰਟੀਨ ਕੀ ਕਹਿੰਦਾ, ਕੀ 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 ਇਹ ਕੰਟੀਨ ਹੀ ਦੱਸਦਾ ਇਹ ਹੈਂ।
ਹਾਂ।
ਇੱਧਰ ਦੇਖ ਲੈ, ਤੂੰ ਗੱਲ ਕਰਦਾ ਕੰਟੀਨ ਦੀ।
ਕੈਫੇ ਆ ਇੱਧਰ, ਜੇ ਕੈਫੇ ਵਾਲਾ ਫੋਟੋ ਫੋਟੋ ਲੈਣ ਆਈ।
ਹੂੰ
ਇੱਧਰ ਉਹ ਆ ਜਗਾੜ ਤੇ ਆ ਯਾਰ ਆਹ ਨੇ ਪਾਏ ਆ ਕਿ ਇਹਨਾਂ ਨੇ ਲਾਏ ਆ?
ਆਹ ਪਿਆ ਚੰਗਾ ਇੱਥੇ ਰੱਖ ਨੂੰ ਚਾਹੇ।
ਇਹ ਅਸਲੀ ਕੋਈ ਲੱਗਦੇ ਆ ਮੈਨੂੰ ਤਾਂ।
ਅਗਲੀ ਆ ਵੀ ਜੁੜੇ ਵੀ ਆ।
ਨਹੀਂ, ਇਹ ਬੰਨੇ ਲੱਗਦੇ ਆ। ਆਹ ਦੇਖ,
ਨਹੀਂ ਨਹੀਂ, ਆਹ ਦੇਖ ਤੂੰ, ਆਹ ਤਾਂ ਲੱਗੀ।
ਆਹ ਤਾਂ ਜਾਨਵਰ ਨੇ ਐ ਨੈਚੁਰਲ ਤਰੀਕੇ ਨਾਲ ਬਣਾਇਆ ਮੈਨੂੰ ਤਾਂ।
ਆਹ ਦੇਖ, ਆਹ ਹੁਣ ਜੋੜ ਆਹ ਤਾਂ ਪਾ ਹੀ ਨਹੀਂ ਸਕਦੇ ਆਂ।
ਹਾਂ, ਇਹ ਗੱਲ ਸੁਣ ਮੇਰੀ, ਇਹ ਨਾ ਮੈਂ ਮੇਘ ਸਰ ਕੇ ਘਰੇ ਵੀ ਦੇਖਿਆ, ਉਹਨਾਂ ਦੇ ਵੀ ਇਹ ਆਹ ਦਰਖਤ ਜੇ ਆਪਾਂ ਲਾਉਂਦੇ ਆ, ਉਹਨਾਂ ਦੇ ਵੀ ਇਹ ਮੇਰੇ ਸਨੈਪਚੈਟ ਤੇ ਵੀ ਬਹੁਤ ਵਾਇਰਲ ਹੋਇਆ ਵਾ ਇਹ। ਆਹਾ ਪ੍ਰੀਤ, ਸਪੋਟ ਲਾਈਟ ਉਹ ਤੇ ਵੀ ਉਹ ਲੋਕਾਂ ਨੇ ਬਹੁਤ ਪਸੰਦ ਕੀਤਾ, ਮੈਂ ਬੋਲਿਆ ਸੀਗਾ। ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੂੰ ਨਾ ਲੋਕੇਸ਼ਨ ਚਾਹੀਦੀ ਆ ਤੇ ਨੰਬਰ ਨੋਟ ਕਰ ਲਓ।
ਹੂੰ
ਸਾਡਾ ਮਨਜਿੰਦਰ ਪੂਰੀ ਜ਼ਿੰਮੇਵਾਰੀ ਦੇ ਨਾਲ ਗਾਰੰਟੀ ਲੈ ਸਕਦਾ ਵੀ ਲੋਕੇਸ਼ਨ ਇਹੋ ਜਿਹੀ ਨਹੀਂ ਹੈਗੀ।
ਨਹੀਂ, ਇੱਕ ਨੰਬਰ ਆ, ਪੂਰੀ ਸਫਾਈ ਦਾ ਦੇਖੋ ਤੁਸੀਂ, ਸਿਰਾ ਲਾਇਆ ਪਿਆ ਨਾਲ ਸਾਰਾ ਕੁਛ ਆ।
ਹਾਂ, ਸਫਾਈ ਹਰੇਕ ਚੀਜ਼ ਤੁਹਾਨੂੰ ਮਿਲੂਗੀ ਯਾਰ, ਪਾਰਕਿੰਗ ਸਾਰਾ ਕੁਛ ਆ, ਖੁੱਲਾ ਮਾਹੌਲ ਆ, ਕੋਈ ਡਿੱਕਾ ਨਹੀਂ ਫੜਿੱਕਾ ਨਹੀਂ, ਫੁੱਲ ਸਿਕਿਉਰਿਟੀ ਆ।
ਹੂੰ।
ਚੱਕ ਦਿਓ ਫੱਟੇ।